ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ ਵਿੱਚ ਨਸ਼ੇ ਦੇ ਖਿਲਾਫ ਆਵਾਜ਼ ਚੁੱਕਣਾ ਇੱਕ ਪਰਿਵਾਰ ਨੂੰ ਮਹਿੰਗਾ ਪੈ ਗਿਆ। ਇਲਾਕੇ ਵਿੱਚ ਖੁੱਲ੍ਹੇਆਮ ਚਿੱਟਾ ਵੇਚਣ ਦਾ ਵਿਰੋਧ ਕਰਨ ਤੇ ਨਸ਼ਾ ਤਸਕਰਾਂ ਵੱਲੋਂ ਦੋ ਨੌਜਵਾਨਾਂ ਤੇ ਕਾਤਲਾਨਾ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਹਮਲੇ ਵਿੱਚ ਦੋਵੇਂ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਨੌਜਵਾਨਾਂ ਦਾ ਕਹਿਣਾ ਹੈ ਕਿ ਉਹ ਲੰਮੇ ਸਮੇਂ ਤੋਂ ਆਪਣੇ ਮੁਹੱਲੇ ਵਿੱਚ ਨਸ਼ੇ ਦੀ ਵਿਕਰੀ ਦਾ ਵਿਰੋਧ ਕਰ ਰਹੇ ਸਨ ਅਤੇ ਲੋਕਾਂ ਨੂੰ ਇਸ ਖਿਲਾਫ ਜਾਗਰੂਕ ਕਰਦੇ ਆ ਰਹੇ ਸਨ। ਇਸ ਗੱਲ ਤੋਂ ਨਾਰਾਜ਼ ਹੋ ਕੇ ਦੇਰ ਰਾਤ ਕੁਝ ਨਸ਼ਾ ਤਸਕਰ ਉਹਨਾਂ ਦੇ ਘਰ ਦੇ ਬਾਹਰ ਆਏ ਤੇ ਅਚਾਨਕ ਇੱਟਾਂ, ਪੱਥਰਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਹਮਲਾ ਇੰਨਾ ਭਿਆਨਕ ਸੀ ਕਿ ਦੋਵੇਂ ਨੌਜਵਾਨ ਲਹੂ ਲੁਹਾਨ ਹੋ ਕੇ ਜ਼ਮੀਨ ਤੇ ਡਿੱਗ ਪਏ। ਦੂਜੇ ਪਾਸੇ ਥਾਣਾ ਗੇਟ ਹਕੀਮਾਂ ਤੋਂ ਪੁਲਿਸ ਅਧਿਕਾਰੀ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਉਹਨਾਂ ਕਿਹਾ ਹੈ ਕਿ ਹਮਲੇ ਵਿੱਚ ਸ਼ਾਮਲ ਆਰੋਪੀਆਂ ਦੀ ਪਛਾਣ ਵੀ ਕਰ ਲਈ ਗਈ ਹੈ ਤੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਆਓ ਵੇਖ ਲੈਂਦੇ ਹਾਂ ਕੀ ਹੈ ਪੂਰਾ ਮਾਮਲਾ।
ਭਾਜੀ, ਮਮਤਾ ਮੇਰਾ ਨਾਂ, ਠੀਕ ਏ। ਸਾਡੇ ਗੁਆਂਢੀ ਘਰ ਲੜਾਈ ਹੋਈ, ਠੀਕ ਏ। ਉਹਨਾਂ ਦਾ ਪ੍ਰਾਹੁਣਾ ਆਣ ਕੇ ਸਾਡੇ ਲਾਗੇ ਖਲੋਤਾ ਵੇ। ਇਧਰੋਂ ਆਏ, ਇੱਟ ਰੋੜਾ ਚਲਾਇਆ ਸਾਡੇ ਘਰ। ਅਸੀਂ ਇਹ ਜਾਨ ਬਚਾਉਣ ਮਾਰੇ ਇਹਨਾਂ ਨੂੰ ਅਸੀਂ ਅੰਦਰ ਵਾੜਿਆ ਵੇ। ਜੇ ਗੁਆਂਢ ਨਾ ਵਾੜੇਗਾ ਤੇ ਕਿੱਥੇ ਜਾਣਗੇ ਫਿਰ, ਦੱਸੋ ਮੈਨੂੰ? ਠੀਕ ਏ। ਉੱਪਰ ਚੜ ਕੇ ਕੋਠੇ ਦੇ ਉਹਨਾਂ ਨੇ ਉਹ ਜਾਨ ਬਚਾਉਣ ਮਾਰੇ ਮੈਂ ਉਹਨਾਂ ਨੂੰ ਮੋਂਟੀ 'ਚ ਸਾਰਿਆਂ ਨੂੰ ਲੁਕਾਤਾ। ਉਹਨਾਂ ਨੇ ਇੱਟ ਰੋੜਾ ਉਹ ਚਲਾਇਆ ਕੋਠੇ ਤੇ ਜਿੰਨਾ ਕੁ ਹਿਸਾਬ ਨਹੀਂ, ਤੇ ਗੱਡੀਆਂ ਬੂਹੇ 'ਚ ਸਾਡੇ 'ਚ ਤੋੜ ਕੇ ਗਏ ਉਹਨਾਂ ਦੇ, ਮੋਟਰਸਾਈਕਲ ਵੀ। ਉਹ ਵਿਚਾਰੇ ਫੱਟੜ ਹੋ ਕੇ ਉੱਥੇ ਠ ਬੈਠੇ। ਸਾਡੇ ਪੁਲਿਸ ਗਏ ਇਹਨਾਂ ਦੇ ਨਾਲ ਪੁਲਿਸ ਦੇ, ਉਹਨਾਂ ਦੀ ਸੁਣਾਈ ਕੋਈ ਨਹੀਂ ਜੀ ਹੋਈ।
ਤੇ ਕੌਣ ਹੈਗੇ ਉਹ ਬੰਦੇ?
ਹਾਂ, ਉਹ ਬੰ- ਗੇਜੇ ਹੋਣੀ ਕਹਿੰਦੇ ਗੇਜੇ, ਆਪਾਂ ਵੇਖੇ ਤੇ ਨਹੀਂ ਹੈਗੇ। ਉਹ ਕਹਿੰਦੇ ਗੇਜੇ ਆ, ਪਤਾ ਨਹੀਂ ਇਹਨੇ ਕੌਣ ਹੈਗਾ ਮੁੰਡਾ ਕੌਣ ਨਹੀਂ।
ਇਸ ਤੋਂ ਪਹਿਲੇ ਵੀ ਕਦੀ ਇਸ ਤਰ੍ਹਾਂ ਦਾ ਕੋਈ ਇੱਥੇ ਹੋਇਆ ਹਮਲਾ ਉਹਨਾਂ ਦੇ ਉੱਤੇ?
ਨਹੀਂ, ਇਹ ਨਵਾਂ ਹੀ ਹੋਇਆ ਜੀ।
ਕਿਉਂ ਹਮਲਾ ਕੀਤਾ, ਤੁਹਾਨੂੰ ਕੀ ਲੱਗਦਾ?
ਸਾਨੂੰ ਪਤਾ ਨਹੀਂ, ਉੱਥੇ ਚੌਂਕ 'ਚ ਗੱਲ ਹੋਈ ਜੀ।
ਠੀਕ ਹੈ, ਠੀਕ।
ਕੌਣ ਵੇਚਦਾ?
ਇਹ ਗੋਪੀ ਅਹ, ਨਾਲ ਉਹ ਵੇਚਿਆ, ਗੇਜੀ ਵੇਚਦਾ ਏ ਤੇ ਨਾਲ ਉਹਨਾਂ ਦੇ ਹੋਰ ਵੀ ਰਲੇ ਜੇ। ਤੇ ਇਹਨਾਂ ਨੂੰ ਮੈਂ ਰੋਕਿਆ ਇੱਥੇ, ਮੈਂ ਕਿਹਾ ਤੁਸੀਂ ਇੱਥੇ ਚਿੱਟਾ ਨਹੀਂ ਵੇਚਣਾ।
ਕਿਹਨਾਂ ਨੂੰ ਕਿਹਾ?
ਕਹਿੰਦੇ ਸੀ ਇਹ ਇਹਨਾਂ ਨੂੰ ਮੈਂ ਕਿਹਾ ਸੀ ਕਿ ਤੁਸੀਂ ਇੱਥੇ ਗੋਪੀ ਹੋਣਾ ਨੂੰ ਕਿ ਚਿੱਟਾ ਨਹੀਂ ਵੇਚਣਾ। ਕਹਿੰਦੇ ਸਾਡਾ ਦੋ ਲੱਖ ਰੁਪਈਆ ਥਾਣੇ ਜਾਂਦਾ, ਪੰਜਾਹ ਹਜ਼ਾਰ ਨਹੀਂ ਜਾਂਦਾ, ਦੋ ਲੱਖ ਕਿਹਾ ਉਹਨਾਂ ਨੇ। ਤੇ ਆ ਕੀਮਾ ਵਾਲੇ।
ਕਿਹੜੇ ਥਾਣੇ ਜਾਂਦਾ?
ਤੇ ਮੈਂ ਇਹਨਾਂ ਨੂੰ ਮੈਂ ਇੰਨੀ ਗੱਲ ਕਹੀ ਤੇ ਬਸ ਮੁੰਡੇ ਲੈ ਕੇ ਤੇ ਇਹ ਗਲ ਪੈ ਗਏ ਸਾਡੇ।
ਅਸੀਂ ਹਸਪਤਾਲ ਗਏ, ਮੁੜ ਕੇ ਫੇਰ ਆ ਗਏ ਮਗਰੋਂ।
ਹਾਂਜੀ, ਫੇਰ ਜੇ ਅਸੀਂ ਹਸਪੀਟਲ ਗਏ ਆ ਤੇ ਫੇਰ ਸਾਡੇ ਮਗਰੋਂ ਹਮਲਾ ਕਰਤਾ ਇਹਨਾਂ ਨੇ ਘਰ।
ਇੰਨੀ ਗੱਲ ਕਿੰਨੇ ਕਿ ਆਪਾਂ ਦੋ ਹਜ਼ਾਰ, ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਮਹੀਨਾ ਦਿੰਦੇ ਥਾਣੇ 'ਚ?
ਉਹ ਮੁੰਡਾ ਕਹਿ ਕੇ ਗਿਆ ਜੀ ਜਿਨ੍ਹਾਂ ਨੇ ਸਾਡੇ ਸੱਟਾਂ ਮਾਰੀਆਂ।
ਕਿਹੜਾ? ਕੌਣ ਆ?
ਕਹਿੰਦੇ ਸਾਡਾ ਸਾਰ ਗੋਪੀ ਇਹ ਗੇਜੀ ਸਾਡਾ ਉਸਤਾਦ ਆ, ਉਹਨੇ ਦੋ ਲੱਖ ਰੁਪਈਆ ਮਹੀਨਾ ਉੱਥੇ ਦਿੰਦਾ ਵਾ, ਥਾਣੇ ਦਿੰਦਾ ਵਾ।
ਗੋਪੀ।
ਅਸੀਂ ਜੋ ਜਿੱਥੇ ਮਰਜ਼ੀ ਵੇਚੀਏ, ਸਾਨੂੰ ਕੋਈ ਰੋਕ ਨਹੀਂ ਸਕਦਾ। ਹਾਂਜੀ, ਜਾਓ ਜੋ ਕਰਨਾ ਹੈ ਕਰ ਲਓ।
ਥਾਣੇ ਕਿਹਨੂੰ ਦਿੰਦੇ ਆ?
ਮੈਡਮ ਨੂੰ ਦਿੰਦੇ ਆ ਜੀ ਕਹਿੰਦੇ।
ਕਿਹਨੂੰ ਦਿੰਦੇ ਆ?
ਅਸੀਂ ਮਹੱਲੇ 'ਚ ਨਹੀਂ ਵੇਚਣ ਦੇਣਾ ਜੀ, ਨਹੀਂ ਹੋਣ ਦੇਣਾ।
ਹਾਂਜੀ, ਅਸੀਂ ਮਹੱਲੇ 'ਚ ਇਹ ਕੰਮ ਨਹੀਂ ਹੋਣ ਦਿੰਦਾ। ਅਸੀਂ ਭਾਵੇਂ ਵੱਢੇ ਜਾਈਏ, ਟੁੱਕੇ ਜਾਈਏ, ਅਸੀਂ ਇੱਕ ਵਾਰੀ ਬਦਲਾ ਜ਼ਰੂਰ ਲੈਣਾ। ਹਾਂ, ਪਰਚੇ ਵੀ ਹੋਏ ਆ।
ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ ਮੈਡਮ, ਤੁਹਾਡਾ ਕੀ ਨਾਮ ਹੈ ਤੇ ਅੱਜ ਕੀ ਮਸਲਾ ਹੋਇਆ ਜੀ?
ਮੇਰਾ ਨਾਮ ਸੁਨੀਤਾ ਜੀ, ਤੇ ਸਵੇਰੇ ਨਾ ਇੱਥੇ ਸਾਡੇ ਚੌਂਕ 'ਚ ਮੁੰਡੇ ਚਿੱਟਾ ਵੇਚਦੇ ਪਏ ਸੀ, ਜੇਗੀ ਦੇ ਬੰਦੇ ਸੀ, ਕੀ ਨਾਂ ਸੀ ਉਹਦਾ? ਗੇਜੀ। ਤੇ ਗੋਪੀ ਉਹਦਾ ਜਿਹੜਾ ਮ- ਬੰਦਾ ਰੱਖਿਆ ਉਹਨੇ, ਉਹ ਵੇਚਦਾ ਪਿਆ ਸੀ। ਤੇ ਮੇਰੇ ਘਰ ਵਾਲੇ ਨੇ ਇੰਨਾ ਕਿਹਾ ਕਿ ਮੈਂ ਚੌਂਕ 'ਚ ਇਹ ਕੰਮ ਨਹੀਂ ਕਰਨ ਦੇਣਾ, ਠੀਕ ਹੈ। ਸ਼ਾਮੀ ਆਣ ਕੇ ਇਹਨਾਂ ਨੇ ਦਾਤਰ ਕਿਰਪਾਨਾਂ ਲਿਆ ਕੇ ਤੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦਾ ਸਿਰ ਸੁਰ ਪਾੜ ਦਿੱਤੇ, ਉਹ ਦਾਖਲ ਜੇ। ਤੇ ਹੁਣ ਮੈਂ ਇਕੱਲੀ ਘਰ ਹੀ, ਤੇ ਇਹਨਾਂ ਨੇ ਆਣ ਕੇ ਇੱਟਾਂ ਰੋੜੇ ਚਲਾਏ ਤੇ ਮੈਂ ਭੱਜ ਕੇ ਗਵਾਂਢੀਆਂ ਦੇ ਘਰ ਵੜੀ ਤੇ ਗਵਾਂਢੀਆਂ ਦੇ ਘਰ ਵੀ ਇਹਨਾਂ ਨੇ ਇੱਟਾਂ ਰੋੜੇ ਕਾਫੀ ਚਲਾਏ ਜੇ, ਤੇ ਅਸੀਂ ਮਸਾਂ ਬਚਿਆ, ਸਾਡਾ ਇੰਨਾ ਨੁਕਸਾਨ ਹੋਇਆ ਤੁਸੀਂ ਵੇਖ ਸਕਦੇ ਜੇ। ਤੇ ਮੈਂ ਇਹੀ ਕਹਿੰਨੀ ਆ, ਗੇਜੀ ਨੇ ਭੇਜੇ ਆ ਤੇ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਜਿੱਦਾਂ ਇਹਨਾਂ ਨੇ ਸਾਡੇ ਨਾਲ ਕੀਤਾ। ਪੰਜਾਹ ਹਜ਼ਾਰ ਅਸੀਂ ਕਿਹਾ ਅਸੀਂ ਪੁਲਿਸ ਕੋ ਜਾਵਾਂਗੇ, ਕਹਿੰਦੇ ਅਸੀਂ ਪੰਜਾਹ ਹਜ਼ਾਰ ਰੁਪਇਆ ਮਹੀਨਾ ਭਰਦੇ ਆ, ਤੁਸੀਂ ਜਿੱਥੇ ਜਾਣਾ ਜੋ ਕਰਨਾ ਕਰ ਲਓ, ਸਾਡਾ ਤੁਸੀਂ ਕੁਛ ਨਹੀਂ ਕਰ ਸਕਦੇ।
ਤੁਹਾਡਾ ਰਿਸ਼ਤਾ ਕੀ ਹੈਗਾ ਉਹਨਾਂ ਨਾਲ?
ਉਹਨਾਂ ਨਾਲ ਸਾਡਾ ਕੋਈ ਨਹੀਂ।
ਕੋਈ ਲੈਣ ਦੇਣ ਹੈਗਾ ਤੁਹਾਡਾ ਪੁਰਾਣਾ?
ਕੋਈ ਲੈਣ ਦੇਣ ਨਹੀਂ ਹੈਗਾ, ਅਸੀਂ ਜਾਣਦੇ ਹੀ ਨਹੀਂ ਉਹਨਾਂ ਨੂੰ। ਸਿਰਫ ਇੱਥੇ ਉਹਨਾਂ ਨੇ ਡੱਕਿਆ ਕਿ ਆਪਾਂ ਚੌਂਕ 'ਚ ਇਹ ਕੰਮ ਨਹੀਂ ਕਰਨ ਦੇਣਾ।
ਕੋਈ ਪੁਰਾਣਾ ਝਗੜਾ ਤਾਂ ਨਹੀਂ ਤੁਹਾਡਾ?
ਨਹੀਂ ਨਹੀਂ, ਕੋਈ ਨਹੀਂ ਹੈਗਾ ਜੀ। ਸਾਡਾ ਮੋਟਰਸਾਈਕਲ ਸਾਰਾ ਦੀ ਗੱਡੀ, ਐਟੋ ਸਿਲੰਡਰਾਂ ਵਾਲਾ ਸਾਡੇ ਦਾ, ਤੇ ਉਹ ਭੰਨ ਗਏ ਸਾਰਾ ਕੁਝ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਜੀ?
ਮੇਰੇ ਹਸਬੈਂਡ ਏਦਾਂ ਹੀ ਦਿਹਾੜੀ ਧੱਪਾ ਕਰਦੇ ਨੇ।
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ?
ਉਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਕਿ ਆਪਾਂ ਐਸੇ ਮਹੱਲੇ 'ਚ ਇਹ ਕੰਮ ਨਹੀਂ ਹੋਣ ਦੇਣਾ। ਹਾਂਜੀ।
ਤੇ ਉਹਨਾਂ ਨੂੰ ਸ- ਸੱਟਾਂ ਲੱਗੀਆਂ?
ਸੱਟਾਂ ਲੱਗੀਆਂ ਉਹਨਾਂ ਨੂੰ, ਉਹ ਦਾਖਲ ਜੇ। ਦੇਰ ਮੇਰਾ ਤੇ ਮੇਰਾ ਘਰ ਵਾਲਾ।
ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ?
ਪੁਲਿਸ ਨੂੰ ਫੋਨ ਕੀਤਾ, ਅਜੇ ਤੱਕ ਤੇ ਕੋਈ ਨਹੀਂ ਆਇਆ। ਜੇ ਦੋ ਵਾਰੀ ਹਮਲਾ ਹੋ ਗਿਆ ਤੇ ਪੁਲਿਸ ਕੋ ਗਏ ਆ, ਫੋਨ ਵੀ ਕੀਤਾ, ਸਾਡੀ ਕੋਈ ਸੁਣਾਈ ਨਹੀਂ ਹੈਗੀ, ਨਾ ਇੱਥੇ ਕੋਈ ਪਹੁੰਚਿਆ ਜੇ ਹਲੇ ਤੱਕ।
ਹਾਂਜੀ ਸਰ, ਅੱਜ ਕੀ ਮਸਲਾ ਹੋਇਆ ਤੇ ਪਹਿਲੇ ਆਪਣਾ ਨਾਮ ਦੱਸੋ ਤੇ ਕੀ ਮਸਲਾ ਹੋਇਆ ਅੱਜ?
ਮੈਂ ਐਚ ਸੀ ਇੰਦਰਜੀਤ ਸਿੰਘ, ਪੀਸੀਆਰ ਉਨਾਨਵੇਂ। ਇੱਥੇ ਇਹਨਾਂ ਦੀ ਕੰਪਲੇਂਟ ਆਈ ਤੇ ਇੱਟ ਰੋੜਾ ਚੱਲਣ ਦੀ, ਤੇ ਇੱਥੇ ਮੌਕੇ ਤੇ ਪਹੁੰਚਾ ਮੈਂ ਤੇ ਨਾਲ ਮੇਰਾ ਦੂਜਾ ਦੂਜਾ ਸਾਥੀ ਆ ਨਰਿੰਦਰ ਸਿੰਘ ਐਸਆਈ। ਇਹਨਾਂ ਦਾ ਘਰ ਦੇ ਵਿੱਚ ਇੱਟ ਰੋੜੇ ਚੱਲੇ, ਕੋਈ ਦੂਜੀ ਪਾਰਟੀ ਆ ਕੇ ਇਹਨਾਂ ਨੂੰ ਸੱਟਾਂ ਸੁੱਟਾਂ ਲਾ ਗਈ। ਬਾਕੀ ਇੱਕ ਬੰਦਾ ਇਹਨਾਂ ਦਾ ਥੋੜਾ ਜਿਹਾ ਫੱਟੜ ਹੋਇਆ, ਉਹ ਉਹਦੀ ਡਾਟ ਕਟਾਈ ਹੈ ਡਿਊਟੀ ਅਫਸਰ ਸਾਹਿਬ ਨੇ, ਉਹਨਾਂ ਨੂੰ ਉੱਥੇ ਸਿਵਲ ਹਸਪੀਟਲ ਭੇਜਿਆ। ਜਿਹੜਾ ਬਾਕੀ ਦਾ ਮੌਕਾ ਹੁਣ ਉਹ ਡਿਊਟੀ ਅਫਸਰ ਪਰਚਾ ਦੇ ਰਹੇ ਕੋਈ, ਉਹ ਆਣ ਕੇ ਤੇ ਇਹਨਾਂ ਦੀ ਪ੍ਰੋਪਰ ਤਫਤੀਸ਼ ਕਰਨਗੇ ਵੀ ਕਿਹੜੇ ਬੰਦੇ ਨੇ ਸੱਟਾਂ ਲਾਈਆਂ, ਕਿਹੜੇ ਬੰਦੇ ਇੱਟ ਰੋੜਾ ਚਲਾ ਕੇ ਗਏ ਆ।
ਕਿਹੜੇ ਕਿਹੜੇ ਥਾਣੇ ਵਿੱਚ ਪਰਚਾ ਹੋ ਰਿਹਾ?
ਇਹ ਗੇਟ ਕੀ ਹਾਂਜੀ, ਸਾਡੀ ਐਮਰਜੈਂਸੀ ਰਿਸਪੌਂਸ ਹੈ, ਅਸੀਂ ਇੱਥੇ ਮੌਕੇ ਤੇ ਪਹੁੰਚੇ ਆ। ਓਨੀ ਦੇਰ ਅਸੀਂ ਕੰਟਰੋਲ ਕਰਕੇ ਰੱਖਣਾ ਵੀ ਤੁਹਾਡਾ ਹੋਰ ਕੋਈ ਝਗੜਾ ਨਾ ਹੋਵੇ ਜਦ ਤੱਕ ਡਿਊਟੀ ਅਫਸਰ ਸਾਹਿਬ ਨਹੀਂ ਆਉਂਦੇ। ਬਾਕੀ ਸਾਡੇ ਸੀਨੀਅਰ ਅਫਸਰ ਆ ਕੇ ਜਿਹੜੀ ਵੀ ਕਾਰਵਾਈ ਕਰਨਗੇ ਅਮਲ ਚ ਲਿਆਂਦੀ ਜਾਊ। ਓਕੇ ਜੀ।